ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਪ੍ਰੀਤ ਸਿੰਘ 6 ਸਤੰਬਰ ਦਾ ਇਤਿਹਾਸ ਲੈ ਕੇ ਹਾਜ਼ਰ ਹਾਂ। 6 ਸਤੰਬਰ 1901 ਵਾਲੇ ਦਿਨ ਪੰਜਾਬੀ ਪੱਤਰਕਾਰੀ ਦਾ ਪਿਤਾਮਾ, ਮਹਾਨ ਵਿਦਵਾਨ ਗਿਆਨੀ ਦਿੱਤ ਸਿੰਘ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅਕਾਲ ਚਲਾਣਾ ਕਰ ਗਏ ਸੀ। ਇਹ ਉਹੀ ਸੀ ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਦਰਸ਼ਨੀ ਦਿਓੜੀ ਦੇ ਵਿੱਚੋਂ ਮੂਰਤੀਆਂ ਹਟਵਾਈਆਂ ਸੀ, ਜਿਨ੍ਹਾਂ ਨੇ ਮਹੰਤਾਂ ਦੇ ਨਾਲ ਨਾ ਸਿਰਫ ਮੱਥਾ ਲਗਾਇਆ ਬਲਕਿ ਮਹੰਤ ਦੀ ਗੱਦੀ ਨੂੰ ਚੁੱਕ ਕੇ ਸੜਕ ਦੇ ਉੱਤੇ ਸੁੱਟ ਦਿੱਤਾ ਸੀ। ਗੱਲ 1870 ਦੀ ਕਰਾਂਗੇ, ਜਿਨ੍ਹਾਂ ਵੇਲਿਆਂ ਦੇ ਵਿੱਚ ਪੰਜਾਬ ਦੇ ਵਿੱਚ ਅੰਗਰੇਜ਼ ਰਾਜ ਕਾਇਮ ਹੋ ਚੁੱਕਾ ਸੀ ਅਤੇ ਇੱਕ ਪਾਸੇ ਜਿੱਥੇ ਈਸਾਈ ਮਤ ਦਾ ਪ੍ਰਚਾਰ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਸੀ ਪਾਦਰੀਆਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ, ਉੱਥੇ ਹੀ ਦੂਜੇ ਪਾਸੇ ਅੰਗਰੇਜ਼ੀ ਅਖੌਤੀ ਸਰਕਾਰ ਆਪਣੇ ਵੱਲੋਂ ਕਈ ਜ਼ੁਲਮ ਢਾ ਰਹੀ ਸੀ। ਥਾਪੜਾ ਸੀਗਾ ਅੰਗਰੇਜ਼ਾਂ ਦਾ ਮਹੰਤਾਂ ਨੂੰ। ਉਸ ਵਕਤ ਕਈ ਮਹੰਤ ਅਜਿਹੇ ਸੀਗੇ ਜਿਨ੍ਹਾਂ ਨੇ ਗੁਰੂ ਘਰਾਂ ਦੇ ਉੱਤੇ ਕਬਜ਼ਾ ਕਰਨ ਦੀ ਆਪਣੀਆਂ ਕੋਝੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ। ਸਿੱਖ ਧਰਮ ਦੇ ਨਾਂ ਉੱਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਸੀ। ਸਿੱਖ ਹਿੰਦੂ ਹੀ ਨੇ ਇਸ ਗੱਲ ਦਾ ਪ੍ਰਚਾਰ ਕੀਤਾ ਜਾਂਦਾ ਸੀ ਅਤੇ ਵੱਡੇ ਪੱਧਰ ਦੇ ਉੱਤੇ ਸਿੱਖਾਂ ਨੂੰ ਕਨਵਰਟ ਕਰਨ ਦੀਆਂ ਵੀ ਕੋਸ਼ਿਸ਼ਾਂ ਹੋਈਆਂ। ਦੂਜੇ ਪਾਸੇ ਨਿਘਾਰ ਪਾਇਆ ਜਾਂਦਾ ਸੀ ਕਿ ਹਾਂ ਕਿ ਕਿਸ ਤਰੀਕੇ ਦੇ ਨਾਲ ਸਿੱਖ ਸਰਦਾਰ, ਸਿੱਖ ਸੂਰਮੇ ਆਪਣੇ ਇਤਿਹਾਸ ਦੇ ਨਾਲ ਜੁੜ ਨਹੀਂ ਪਾ ਰਹੇ। ਸਾਲ 1807 ਈਸਵੀ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਦਿਨਾਂ ਦੇ ਵਿੱਚ ਕਈ ਰਾਜੇ, ਕਈ ਮਹਾਰਾਜੇ ਆਪਣੀਆਂ ਕੁਰਸੀਆਂ ਬਚਾਉਣ ਦੀ ਫਿਰਾਕ ਦੇ ਵਿੱਚ ਸੀਗੇ, ਆਪਣੇ ਰਾਜਸੀ ਘਰਾਣਿਆਂ ਨੂੰ ਬਚਾਉਣ ਦੀ ਫਿਰਾਕ ਦੇ ਵਿੱਚ ਸੀਗੇ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਅੰਗਰੇਜ਼ਾਂ ਦੇ ਨਾਲ ਆਪਣੀ ਸੰਧੀਆਂ ਕਰ ਲਈਏ। ਜਦ ਅਸੀਂ ਗੱਲ ਗਿਆਨੀ ਗੁਰਦਿੱਤ ਸਿੰਘ ਜੀ ਦੀ ਕਰਦੇ ਹਾਂ ਤਦ ਉਹਨਾਂ ਦੇ ਵੱਲੋਂ ਨਿਭਾਈਆਂ ਸੇਵਾਵਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੋਂ ਪਰਦਾ ਫਾਸ਼ ਕਰ ਦਿੰਦੀਆਂ ਨੇ। ਲਾਹੌਰ ਦੇ ਵਿੱਚ ਉਹਨਾਂ ਨੇ ਆਪਣੀ ਅਖਬਾਰ ਛਾਪਣੀ ਸ਼ੁਰੂ ਕੀਤੀ, ਲਿਖਤਾਂ ਲਿਖੀਆਂ। ਸਿੱਖ ਕੌਮ ਦੇ ਵਿੱਚ ਗਿਰਾਵਟ ਦਾ ਪੱਧਰ ਇਸ ਕਦਰ ਚਲਾ ਗਿਆ ਸੀ ਕਿ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਕਾਮਰੇਡੀ ਸੋਚ ਜਿਸ ਤਰੀਕੇ ਦੇ ਨਾਲ ਸਿੱਖੀ ਦੇ ਉੱਤੇ ਪ੍ਰਭਾਵਿਤ ਹੋ ਗਈ ਸੀ, ਝਾੜ ਫੂਕ ਦੇ ਵਿੱਚ ਸਿੱਖ ਆਪਣੇ ਆਪ ਨੂੰ ਫਸਾਉਣ ਲੱਗ ਪਏ ਸੀ। ਕਈ ਹੋਰ ਤੰਤਰ ਮੰਤਰ ਦੇ ਨਾਲ ਆਪਣੇ ਆਪ ਨੂੰ ਘਿਰਿਆ ਸਿੱਖ ਮਹਿਸੂਸ ਜਿਸ ਵੇਲੇ ਕਰ ਰਹੇ ਸੀ, ਉਸ ਵੇਲੇ ਗਿਆਨੀ ਗੁਰਦਿੱਤ ਸਿੰਘ ਹੀ ਸੀਗੇ ਜਿਨ੍ਹਾਂ ਦੇ ਵੱਲੋਂ ਆਪਣੇ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਕਿ ਹਾਂ ਅਸੀਂ ਸਿੱਖਾਂ ਨੂੰ Guru Granth Sahib ਜੀ ਦੇ ਨਾਲ ਜੋੜੀਏ। ਉਹਨਾਂ ਨੇ ਹੀ ਆਪਣੇ ਵੱਲੋਂ ਇਹ ਸੇਵਾ ਸ਼ੁਰੂ ਕੀਤੀ, ਜਿਸ ਸਿੱਟੇ ਵਜੋਂ ਉਹਨਾਂ ਦੇ ਵੱਲੋਂ ਇੱਕ ਵਕਤ ਦੇ ਉੱਤੇ ਆ ਕੇ ਕਈ ਸਿੰਘਾਂ ਦੇ ਨਾਲ ਮਿਲ ਕੇ ਸੁਧਾਰ ਲਹਿਰ ਸ਼ੁਰੂ ਕੀਤੀ ਗਈ ਅਤੇ ਭਾਈ ਜਵਾਹਰ ਸਿੰਘ ਦੇ ਨਾਲ ਮਿਲ ਕੇ ਖਾਲਸਾ ਦੀਵਾਨ ਦੀ ਸਥਾਪਨਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੀਤੀ ਗਈ। ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡੀ ਗਿਰਾਵਟ ਦਾ ਕਾਰਨ ਜਾਤ ਪਾਤ ਉਹਨਾਂ ਵੇਲਿਆਂ ਦੇ ਵਿੱਚ ਨਜ਼ਰ ਆ ਰਿਹਾ ਸੀ, ਕਾਮਰੇਡੀ ਰੀਤੀ ਰਿਵਾਜ ਨਜ਼ਰ ਆ ਰਹੇ ਸੀ। ਗਿਆਨੀ ਦਿੱਤ ਸਿੰਘ ਜੀ ਉਸ ਵਿਚਾਰਧਾਰਾ ਨੂੰ ਤੋੜਦੇ ਸੀ ਅਤੇ ਜਾਤ ਪਾਤ ਤੋਂ ਕਿਵੇਂ ਸਿੱਖ ਉੱਭਰ ਕੇ ਬਾਹਰ ਆ ਸਕਦਾ ਹੈ, Guru Granth Sahib ਜੀ ਦੀ ਸ਼ਰਨ ਦੇ ਵਿੱਚ ਆ ਸਕਦਾ ਹੈ, ਇਸ ਚੀਜ਼ ਦਾ ਪ੍ਰਚਾਰ ਕਰਦੇ ਸੀ।
ਗਿਆਨੀ ਦਿੱਤ ਸਿੰਘ ਜੀ ਨੇ ਸਿੱਖ ਸਮਾਜ ਦੇ ਵਿੱਚ ਫੈਲੇ ਅਜਿਹੇ ਕੂੜ ਅਡੰਬਰਾਂ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਪਹਿਲਾਂ ਸਮਝਿਆ, ਫਿਰ ਉਸ ਤੋਂ ਨਜਿੱਠਣ ਦੀ ਕੋਸ਼ਿਸ਼ ਕੀਤੀ, ਫਿਰ ਆਮ ਸਿੱਖਾਂ ਨੂੰ ਉਸ ਤੋਂ ਬਾਹਰ ਲਿਆਉਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਆਪਣੀਆਂ ਲਿਖਤਾਂ ਦੇ ਰਾਹੀਂ। ਗਿਆਨੀ ਦਿੱਤ ਸਿੰਘ ਜੀ ਦੀ ਜਿਸ ਵੇਲੇ ਅਸੀਂ ਗੱਲ ਕਰਦੇ ਹਾਂ, ਉਹਨਾਂ ਨੇ ਡਟ ਕੇ ਟਾਕਰਾ ਲਿਆ ਉਸ ਵੇਲੇ ਦੀ ਅੰਗਰੇਜ਼ੀ ਹਕੂਮਤ ਦੇ ਨਾਲ। ਇੱਕ ਪਾਸੇ ਜਿੱਥੇ ਆਮ ਸਿੱਖ ਸੰਗਤ ਗੁੰਮਰਾਹ ਹੋ ਰਹੀ ਸੀ, ਉੱਥੇ ਹੀ ਸਿੱਖ ਸੰਗਤਾਂ ਨੂੰ ਗੁੰਮਰਾਹੀ ਦੇ ਹਨੇਰੇ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਿਆਨੀ ਦਿੱਤ ਸਿੰਘ ਜੀ ਨੇ। ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਸ਼੍ਰੀ Guru Granth Sahib ਜੀ ਦੇ ਬਰਾਬਰ ਜਿਸ ਵੇਲੇ ਬਾਬੇ ਖੇਮ ਸਿੰਘ ਬੇਦੀ ਨੇ ਆਪਣੀ ਗੱਦੀ ਲਗਾਣੀ ਸ਼ੁਰੂ ਕਰ ਦਿੱਤੀ ਸੀ, ਇੱਕ ਸਮੇਂ ਦੇ ਉੱਤੇ ਆਪਣੀ ਜ਼ਿੰਮੇਵਾਰੀ ਗਿਆਨੀ ਦਿੱਤ ਸਿੰਘ ਜੀ ਨੇ ਸਮਝੀ ਅਤੇ ਇਸੇ ਗੱਦੀ ਨੂੰ ਸੁੱਟ ਦਿੱਤਾ ਸੀ ਚੁੱਕ ਕੇ ਇੱਕ ਸੜਕ ਦੇ ਉੱਤੇ, ਜਿਸ ਕਾਰਨ ਗਿਆਨੀ ਜੀ ਦੇ ਖਿਲਾਫ ਰੋਸ ਪੈਦਾ ਹੋਣਾ ਸ਼ੁਰੂ ਹੋ ਗਿਆ ਮਹੰਤਾਂ ਦੇ ਇਸ ਪੂਰੇ ਲਾਣੇ ਦੇ ਵਿੱਚ। ਪ੍ਰੋਫੈਸਰੀ ਦਾ ਖਿਤਾਬ ਵੀ ਉਹਨਾਂ ਨੂੰ ਮਿਲਿਆ ਸੀ। ਗੁਰਸਿੱਖ ਸਿੰਘ ਦੀ ਗੱਲ ਕਰਦੇ ਹਾਂ, ਗੁਰਮੁਖ ਸਿੰਘ ਦੀ ਜਿਸ ਵੇਲੇ ਅਸੀਂ ਗੱਲ ਕਰਦੇ ਹਾਂ, ਜਿਨ੍ਹਾਂ ਦੇ ਨਾਲ ਮਿਲ ਕੇ ਸ਼੍ਰੀ ਦਰਬਾਰ ਸਾਹਿਬ ਦੀ ਦਰਸ਼ਨੀ ਦਿਓੜੀ ਤੋਂ ਮੂਰਤੀਆਂ ਹਟਵਾਈਆਂ ਗਈਆਂ ਗਿਆਨੀ ਦਿੱਤ ਸਿੰਘ ਜੀ ਦੇ ਵੱਲੋਂ। ਪ੍ਰੋਫੈਸਰ ਗੁਰਮੁਖ ਸਿੰਘ ਜੀ ਨੇ ਇਸ ਕੰਮ ਦੇ ਵਿੱਚ ਗਿਆਨੀ ਜੀ ਦਾ ਮੁੱਢ ਤੋਂ ਹੀ ਸਾਥ ਦਿੱਤਾ ਅਤੇ ਸਾਥ ਦਿੰਦਿਆਂ ਹੋਇਆਂ 1890 ਦੇ ਵਿੱਚ ਪ੍ਰਿੰਟਿੰਗ ਪ੍ਰੈਸ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਅਤੇ ਅਖਬਾਰ ਦੋਨਾਂ ਦੇ ਵੱਲੋਂ ਸ਼ੁਰੂ ਕੀਤੀ ਜਾਂਦੀ ਹੈ ਮੁੜ ਤੋਂ। ਗੁਰਬਾਣੀ ਦੇ ਭਾਵ ਅਰਥਾਂ ਨੂੰ ਸਿੱਖਾਂ ਤੱਕ ਪਹੁੰਚਾਇਆ ਜਾਂਦਾ ਹੈ। ਗੁਰਮਤਿ ਫਲਸਫੇ ਦੇ ਨਾਲ ਸਿੱਖਾਂ ਨੂੰ ਜੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਅਤੇ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਸਿੱਖੀ ਦਾ ਪ੍ਰਚਾਰ ਕੀਤਾ ਜਾਂਦਾ ਹੈ ਗਿਆਨੀ ਗੁਰਦਿੱਤ ਸਿੰਘ ਹੋਣਾਂ ਦੇ ਵੱਲੋਂ। Guru Granth Sahib ਜੀ ਇੱਕੋ ਇੱਕ ਸਾਡੇ ਜਿਉਂਦੇ ਜਾਗਦੇ guru ਨੇ, ਇਸ ਚੀਜ਼ ਦਾ ਇੱਕ ਵਿਸ਼ਵਾਸ ਸਿੱਖਾਂ ਦੇ ਮਨਾਂ ਦੇ ਵਿੱਚ ਆਪਣੇ ਵੱਲੋਂ ਪਾਇਆ ਜਾਂਦਾ ਹੈ ਗਿਆਨੀ ਗੁਰਦਿੱਤ ਹੋਣਾਂ ਵੱਲੋਂ। ਉਹ ਕਹਿੰਦੇ ਨੇ, ਸਾਨੂੰ ਪਤਾ ਹੈ ਕਿ ਜੁਗੋ ਜੁਗ ਅਟਲ guru ਨੇ ਸਾਡੇ Guru Granth Sahib ਜੀ ਅਤੇ ਇਹਨਾਂ ਦਾ ਅਦਬ ਸਤਿਕਾਰ ਸਾਡੇ ਵੱਲੋਂ ਬਹਾਲ ਰੱਖਿਆ ਜਾਣਾ ਚਾਹੀਦਾ ਹੈ ਅਤੇ ਮਹੰਤਾਂ ਦੀ ਜ਼ਰੂਰਤ ਨਹੀਂ ਪੈਣੀ ਚਾਹੀਦੀ ਕਿ ਸਾਡੇ guru ਦੇ ਬਰਾਬਰ ਗੱਦੀ ਲਗਾਉਣ। ਗਿਆਨੀ ਦਿੱਤ ਸਿੰਘ ਹੋਣਾਂ ਨੇ ਪੰਜਾਬੀ ਮਾਂ ਬੋਲੀ ਦੀ ਇਸ ਕਦਰ ਸੇਵਾ ਕੀਤੀ ਕਿ ਤਕਰੀਬਨ 70 ਤੋਂ ਉੱਪਰ ਕਿਤਾਬਾਂ ਉਹਨਾਂ ਦੇ ਵੱਲੋਂ ਲਿਖੀਆਂ ਗਈਆਂ। ਆਪ ਜੀ ਦੇ ਵੱਲੋਂ ਖੂਨ ਦੇ ਨਾਲ ਸਿੱਖੀ ਦੇ ਬੂਟੇ ਨੂੰ ਇਸ ਕਦਰ ਸੀਂਚਿਆ ਗਿਆ ਕਿ ਖਾਲਸਾ ਪੰਥ ਦੀ ਸੇਵਾ ਅੰਤਮ ਸਵਾਸਾਂ ਤੱਕ ਨਿਰੰਤਰ ਆਪ ਜੀ ਦੇ ਵੱਲੋਂ ਕੀਤੀ ਗਈ ਅਤੇ ਆਪ ਜੀ ਨੂੰ ਜਿੱਥੇ ਪੰਜਾਬੀ ਦੇ ਪਹਿਲੇ ਪ੍ਰੋਫੈਸਰ ਹੋਣ ਦਾ ਮਾਣ ਹਾਸਲ ਹੋਇਆ, ਉੱਥੇ ਹੀ ਪੰਜਾਬੀ ਪੱਤਰਕਾਰੀ ਦਾ ਪਿਤਾਮਾ ਵੀ ਕਿਹਾ ਜਾਂਦਾ ਸੀ। ਤੇ ਸਾਲ 1901 6 ਸਤੰਬਰ ਵਾਲੇ ਦਿਨ ਗਿਆਨੀ ਦਿੱਤ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ। ਇਹ ਸੀ 6 ਸਤੰਬਰ ਦਾ ਇਤਿਹਾਸ। ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।